ਮੁੰਡੇ ਨੇ ਆਪਣੀ ਘਰਵਾਲੀ ਨੂੰ ਦਿੱਤਾ ਇੱਕ ਵੱਖਰਾ ਹੀ ਤੋਹਫ਼ਾ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਮੁੰਡੇ ਨੇ ਆਪਣੀ ਘਰਵਾਲੀ ਦੇ ਜਨਮ ਦਿਨ ਤੇ ਇੱਕ ਅਨੋਖਾ ਸਰਪ੍ਰਾਈਜ਼ ਦਿੱਤਾ। ਮੁੰਡਾ ਆਈ ਟਵੰਟੀ ਗੱਡੀ ਘਰ ਲੈ ਆਉਂਦਾ ਤਾਂ ਉਸ ਤੋਂ ਬਾਅਦ ਆਪਣੀ ਘਰਵਾਲੀ ਦੀਆਂ ਅੱਖਾਂ ਨੱਪ ਕੇ ਉਸ ਨੂੰ ਵਿਹੜੇ ਵਿੱਚ ਲੈ ਆਉਂਦਾ ਤਾਂ ਉਹ ਗੱਡੀ ਦੇਖ ਕੇ ਹੈਰਾਨ ਹੋ ਜਾਂਦੀ ਆ। ਬਹੁਤ ਹੀ ਸੋਹਣੀ ਵੀਡੀਓ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਹੋ ਕੇ ਖੜ ਜਾ, ਹੋ ਕੇ ਖੜ ਜਾ ਜੱਟਾ, ਦੇਖਣ ਦੇ ਦੁਨੀਆ ਨੂੰ ਜੋੜੀ ਨੇੜੇ ਮੇਰੇ ਹੋ ਕੇ।